Sarbjit sangrurvi ਦੀ ਰਚਨਾ। ਕੀ ਕਹਿੰਦੇ ਸੀ ਗਲੀ ਦੇ ਕੁੱਤੇ, ਕੀ ਕਹਿੰਦੇ ਸੀ ਗਲੀ ਦੇ ਕੁੱਤੇ ਵੇ ਰਾਂਝਿਆ ਦੱਸ ਤੇ ਸਹੀ, ਵੇ ਰਾਂਝਿਆ ਦੱਸ ਤੇ ਸਹੀ। ਕੀ ਕਹਿੰਦੇ ਸੀ ਗਲੀ ਦੇ ਕੁੱਤੇ, ਕੀ ਕਹਿੰਦੇ ਸੀ ਗਲੀ ਦੇ ਕੁੱਤੇ ਵੇ ਰਾਂਝਿਆ ਦੱਸ ਤੇ ਸਹੀ, ਵੇ ਰਾਂਝਿਆ ਦੱਸ ਤੇ ਸਹੀ। ਸਾਡੀ ਗਲੀ ਜਦ ਸੀ ਤੂੰ ਆਇਆ, ਸਾਡੀ ਗਲੀ ਜਦ ਸੀ ਤੂੰ ਆਇਆ, ਆ ਕੇ ਸੀ ਤੂੰ ਚਿਮਟਾ ਵਜਾਇਆ, ਆ ਕੇ ਸੀ ਤੂੰ ਚਿਮਟਾ ਵਜਾਇਆ। ਤੇ ਮੈਂ ਬੂਹਾ ਖੋਲ੍ਹ ਕੇ ਤੱਕਦੀ ਰਹੀ, ਤੇ ਮੈਂ ਬੂਹਾ ਖੋਲ੍ਹ ਕੇ ਤੱਕਦੀ ਰਹੀ। ਕੀ ਕਹਿੰਦੇ ਸੀ ਗਲੀ ਦੇ ਕੁੱਤੇ ਵੇ ਰਾਂਝਿਆ ਦੱਸ ਤੇ ਸਹੀ, ਵੇ ਦੱਸ।